ਤੇ ਉਹ ਬੰਦਾ ਕੰਮ 'ਚ ਲੱਗਿਆ ਹੋਇਆ, ਉਹਨੂੰ ਫੋਨ ਆ ਰਹੇ ਨੇ ਵਿਚਾਰੇ ਨੂੰ। ਤੇ ਲਓ ਗਾਇਜ਼, ਅਸੀਂ ਪਹੁੰਚ ਗਏ ਵਿੰਟੇਜ ਟਾਊਨ। ਫਿਲਹਾਲ ਸਾਰੇ ਆ ਮੰਮੀ ਹੋਰੀ ਅੰਦਰ ਜਾ ਰਹੇ ਨੇ ਹੁਣ। ਫਿਲਹਾਲ ਸਾਡੀ ਫੈਮਿਲੀ ਦਾ ਫੇਵਰੇਟ ਰੈਸਟੋਰੈਂਟ ਬਣ ਰਿਹਾ ਹੈ। ਇੱਥੇ ਹੀ ਆਉਂਦੇ ਹਮੇਸ਼ਾ ਇਹ, ਤੇ ਬਾਕੀ ਫੈਮਿਲੀ ਸਾਡੀ ਪਿੱਛੇ ਆ ਰਹੀ ਹੈ। ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਲਓ ਜੀ। ਗਾਇਜ਼, ਅਸੀਂ ਨਾ ਕੱਲ੍ਹ ਦੀਆਂ ਪੈਟੀਜ਼ ਲਿਆਂਦੀਆਂ ਪਈਆਂ ਨੇ ਤੇ ਉਹਨਾਂ ਨੂੰ ਗਰਮ ਅਸੀਂ ਹੁਣ ਕਰਨ ਲੱਗੇ ਹਾਂ। ਬਟ ਮੈਨੂੰ ਐਂ ਦੱਸਿਓ ਕਿ ਕਿੰਨੀਆਂ ਕੁ ਫੈਮਲੀਆਂ ਨੇ ਜਿਨ੍ਹਾਂ ਦੇ ਘਰੇ ਇੱਦਾਂ ਹੁੰਦਾ ਨੇ ਕਿ ਮਾਈਕ੍ਰੋਵੇਵ ਜਿਸ ਕੰਮ ਲਈ ਲਿਆਂਦਾ ਹੁੰਦਾ ਉਹ ਕੰਮ ਹੁੰਦਾ ਨਹੀਂ ਹੈਗਾ, ਉਹ ਸਟੋਰੇਜ ਵਾਸਤੇ ਆਪਾਂ ਯੂਜ਼ ਕਰਦੇ ਹਾਂ। ਤੇ ਹੁਣ ਅਸੀਂ ਉਹ ਗਰਮ ਕਰਨੀਆਂ ਨੇ। ਤੇ ਸਭ ਤੋਂ ਪਹਿਲਾਂ ਤਾਂ ਮਾਈਕ੍ਰੋਵੇਵ ਦਾ ਜਿਹੜਾ ਉੱਪਰ ਸਮਾਨ ਪਿਆ ਉਹਨੂੰ ਸਾਈਡ ਤੇ ਕਰਨਾ। ਮਤਲਬ ਇੰਨੇ ਨੂੰ ਬੰਦਾ ਕਹਿੰਦਾ ਕਿ ਛੱਡ ਪਰਾਂ, ਠੰਡੀਆਂ ਹੀ ਖਾ ਲਓ।
ਮੈਮ, ਤੁਸੀਂ ਉਹਨੂੰ ਇੱਧਰ ਕਰ ਦਿਓ ਨਾ।
ਕਿਹਨੂੰ?
ਮਾਈਕ੍ਰੋਵੇਵ ਨੂੰ ਇੱਧਰ ਕਰ ਲਓ।
ਮਾਈਕ੍ਰੋਵੇਵ ਨੂੰ ਤਾਂ ਕਰਨ ਦੀ ਲੋੜ ਹੀ ਨਹੀਂ ਇੱਧਰ। ਜਿਹੜਾ ਉਹਦੇ ਚ ਸਮਾਨ ਪਿਆ ਬਸ ਉਹ ਕੱਢਣਾ।
ਵਿੱਚ ਪਿਆ ਸਮਾਨ।
ਐ ਕੰਮ ਵੱਧਦਾ ਮੇਰਾ। ਕੱਦਾ ਖਾਣ ਦਾ ਮਨ ਕਰਨ ਦਿਆ ਸੀ, ਪਰ ਮੈਂ ਇਹਦੇ ਕਰਕੇ ਟਾਲਦੀ ਪਈ ਸੀਗੀ। ਇੰਨਾ ਸਮਾਨ ਪਿਆ ਹੋਇਆ ਨਾ ਵਿੱਚ, ਨਿੱਕਾ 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 ਨਿੱਕਾ। ਇਹ ਹਰੇਕ ਦੇ ਘਰੇ ਇਦਾਂ ਹੁੰਦਾ, ਮੈਂ ਕਈਆਂ ਨੂੰ ਦੇਖਿਆ। ਐਪਰਨ ਵੀ ਇਹਦੇ 'ਚ ਫੋਲਡ ਕਰਕੇ ਰੱਖੇ ਹੋਏ ਨੇ। ਤੇ ਆਹ ਕੁਤਬ ਮੀਨਾਰ ਵੀ। ਤੇ ਆਪਾਂ ਨੇ ਕੱਪੜੇ ਪਾਏ ਹੋਏ ਨਾਲ ਨਾਲ ਮਸ਼ੀਨ 'ਚ, ਤੇ ਭਾਂਡੇ ਮੇਰੇ ਪਏ ਨੇ।
ਮੈਂ ਕਰਾ ਰਿਹਾ ਗਗਨ ਦੀ ਹੈਲਪ ਕੰਮ ਦੇ ਵਿੱਚ।
ਅੰਦਰ ਮੇਰੀ ਹੈਲਪ ਕਰਵਾਉਂਦੇ ਨੇ। ਮੈਂ ਕੱਪੜੇ ਕੱਢ ਰਹੀ ਹਾਂ ਮਸ਼ੀਨ 'ਚੋਂ ਤੇ ਵਰਿੰਦਰ ਸੁੱਕਣੇ ਪਾ ਰਿਹਾ। ਪ੍ਰਨੀਤ, ਪ੍ਰਨੀਤ ਕਿੱਥੇ ਗਿਆ?
ਫਤਿਹ ਨੂੰ ਅੱਜ ਸਕੂਲ ਭੇਜਿਆ, ਥੋੜ੍ਹਾ ਜਿਹਾ ਔਖਾ ਗਿਆ, ਕਹਿੰਦਾ ਮੈਂ ਜਾਣਾ ਨਹੀਂ।
ਨਹੀਂ, ਪਹਿਲਾਂ ਵੀ ਗਿਆ ਸੀਗਾ, ਬਟ ਵਿੱਚ ਇੱਕ ਛੁੱਟੀ ਹੋਈ ਸੀ ਨਾ ਉਹਦੀ, ਤੇ ਉਹਦੇ ਕਰਕੇ ਥੋੜਾ ਜਿਹਾ ਉਹ ਟਾਲ ਮਟੋਲ। ਬਾਕੀ ਦਮਨ ਬਿਮਾਰ ਸੀਗਾ, ਉਹ ਵੀ ਨਹੀਂ ਗਈ ਸਕੂਲ।
ਜਦੋਂ ਇਹਨਾਂ ਦੋਨਾਂ ਵਿੱਚੋਂ ਇੱਕ ਜਣਾ ਨਹੀਂ ਜਾਂਦਾ ਤਾਂ ਉਦੋਂ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦਾ ਵੀ ਇਹ ਨਹੀਂ ਜਾਂਦੇ ਤਾਂ ਫਿਰ।
ਹਾਂ, ਉਦੋਂ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰਦਾ ਸੀ ਵੀ ਇਹ ਨਹੀਂ ਗਏ ਤੇ ਮੈਂ ਵੀ ਨਹੀਂ ਜਾਣਾ ਹੈਗਾ। ਸੋ ਨਾ ਦਮੂ ਗਈ ਤੇ ਨਾ ਪ੍ਰਨੀਤ ਗਿਆ, ਕਿਉਂਕਿ ਪ੍ਰਨੀਤ ਦੀ ਵੀ ਘਰੇ ਹੁਣ ਪ੍ਰੈਪਰੇਸ਼ਨ ਚੱਲ ਰਹੀ ਹੈ ਐਗਜ਼ਾਮਸ ਦੀ, ਤੇ ਉਹ ਗਿਆ ਨਹੀਂ ਹੈਗਾ। ਤੇ ਬਸ ਫਿਰ ਫਤਿਹ ਸਿੰਘ ਪਾ ਦਿੰਦਾ ਤੜਕੇ ਤੜਕੇ ਉੱਠ ਕੇ ਗਾਹ। ਓਏ ਪ੍ਰਨੀਤੂ, ਆ ਜਾ।
ਕਿੱਥੇ ਹੈ?
ਕੀ ਹੋ ਗਿਆ? ਚਲਾ ਨਹੀਂ ਆ ਰਿਹਾ?
ਮੈਂ ਤੈਨੂੰ ਕਦੀ ਚਲਾਇਆ ਨਹੀਂ।
ਲਓ ਫਿਰ ਫੜੋ।
ਅੱਛਾ, ਤੁਹਾਨੂੰ ਆਉਂਦਾ?
ਚਲਾਉਣ ਨੂੰ ਵੀ ਆ।
ਲਓ ਜੀ, ਬਲਵਿੰਦਰ ਚਲਾਉਣਗੇ ਹੁਣ।
ਆਹ ਵਿੱਚ ਪਿਆ।
ਹਾਂਜੀ।
ਵਿੱਚ ਹੀ ਹੁੰਦਾ ਇਹਦੇ?
ਹਾਂ, ਇਹ ਤਾਂ ਇਹਦੇ ਵਿੱਚ ਹੀ ਹੁੰਦਾ। ਤੇ ਗਾਇਸ, ਕੱਲ ਆਪਣੀ Anniversary ਸੈਲੀਬ੍ਰੇਸ਼ਨ ਬਹੁਤ ਵਧੀਆ ਰਹੀ, ਬਟ ਮੈਨੂੰ gift ਕੋਈ ਨਹੀਂ ਮਿਲਿਆ। ਤੇ ਇੱਕ ਦੀਦੀ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਕਿ ਗਗਨ ਤੁਸੀਂ ਹੈਲਦੀ ਹੋ, ਇਕੱਠੇ ਹੋ, ਇਹ ਬਹੁਤ ਵੱਡਾ gift ਹੈ। ਫਿਰ ਦਵਿੰਦਰ ਦੀਦੀ ਨੇ ਵੀ ਕਿਹਾ ਕਿ ਬਲਵਿੰਦਰ ਤੇਰੇ ਨਾਲ ਹੈ, ਬਹੁਤ ਵੱਡਾ gift ਹੈ ਤੇਰੇ ਲਈ। ਇਹਨੇ ਕੀਤਾ ਨਹੀਂ, ਇਹਨੇ ਨਹੀਂ ਕੀਤਾ, ਉਹਨੇ ਕੀਤਾ, ਚਿਮਨੀ ਨੇ ਕੀਤਾ, ਉਹ ਚਿਮਨੀ ਦਾ ਸੁੱਚ ਹੈ।
ਨਹੀਂ।
ਤੇ ਸਹੀ ਗੱਲ ਹੈ ਦੀਦੀ ਤੁਹਾਡੀ, ਹਨਾ। ਵੈਸੇ ਮੇਰਾ ਘਰ ਵਾਲਾ ਮੇਰੇ ਵਾਸਤੇ ਬਹੁਤ ਵੱਡਾ gift ਹੈ, ਮੈਨੂੰ ਕਿਸੇ gift ਦੀ ਲੋੜ ਨਹੀਂ ਹੈਗੀ। ਤੇ ਇਹ gift ਲਈ, ਮਤਲਬ gift ਤੋਂ ਘੱਟ ਨਹੀਂ ਹੈਗੇ ਮੇਰੇ ਲਈ ਵਾਸਤੇ ਬਲਵਿੰਦਰ। ਸਾਡੀ ਲੜਾਈ ਹੁੰਦੀ ਰਹਿੰਦੀ ਹੈ, ਉਹ ਅਲੱਗ ਗੱਲ ਹੈ। ਚਲਾਇਆ ਤੁਸੀਂ ਵੀ ਨਹੀਂ ਕਦੀ?
ਨਹੀਂ, ਇਹ ਤਾਂ ਔਨ ਹੋ ਗਿਆ ਨਾ, ਆ ਦੇਖੋ।
ਯੈਸ, ਰੱਖੋ ਕਾਹਦੇ ਉਹਦੇ ਉੱਪਰ ਡਾਇਰੈਕਟਲੀ ਰੱਖ ਦੋਗੇ?
ਨਾ ਕੋਈ ਉਹ ਦੂਜੀ ਪਲੇਟ ਹੈਗੀ ਉਹ ਚੀਨੀ ਮਿੱਟੀ ਵਾਲੀ ਚਾਹੀਦੀ ਮੈਨੂੰ।
ਇਹ ਨਹੀਂ ਨਾ ਪਤਾ ਕਿ ਕਿਹੜੀ ਪਲੇਟ ਨਹੀਂ ਰੱਖ ਸਕਦੇ ਕਿਤੇ। ਚੀਨੀ ਮਿੱਟੀ ਵਾਲੀ?
ਹਾਂ।
ਮੇਰੀ ਤਾਂ ਸਲਾਹ ਉਸ ਟਰੇ ਦੇ ਉੱਪਰ ਹੀ ਰੱਖ ਦਿਓ। 2 ਮਿੰਟ ਬੰਦ ਕਰੋ, ਉਹੀ ਟਰੇ ਕੱਢ ਲਓ ਬਾਹਰ ਪਹਿਲਾਂ, ਬਾਹਰੇ ਕੱਢੋ ਉਹਨੂੰ ਪਹਿਲਾਂ। ਉਹ ਸੁੱਚ ਬੰਦ ਕਰੋ ਉੱਪਰੋਂ। ਹਾਂ ਹਾਂ, ਕੱਢੋ ਹੁਣ। ਕਰੰਟ ਵਾਲੀਆਂ ਚੀਜ਼ਾਂ ਨਾਲ ਇਦਾਂ ਪੰਗੇ ਨਹੀਂ ਲੈਣੇ ਚਾਹੀਦੇ। ਕਲੀਨ ਕਰੋ ਇਹਨੂੰ ਮਾੜਾ ਜਿਹਾ, ਫਿਰ ਇਹਦੇ ਉੱਪਰ ਐਂ ਰੱਖ ਦਿਓ ਡਾਇਰੈਕਟਲੀ।
ਕੱਪੜਾ ਦੇ ਕੋਈ, ਕੱਪੜਾ ਦੇ।
ਕੱਪੜਾ ਲੈ ਲਓ, ਪੌਣਾ ਲੈ ਲਓ ਉੱਥੋਂ। ਗਾਇਸ, ਪਹਿਲਾਂ ਪੈਟੀਆਂ ਖਾ ਕੇ ਫਿਰ ਭਾਂਡੇ ਮਾਂਜਾਂਗੇ, ਥੋੜੀ ਜਿਹੀ ਐਨਰਜੀ ਆ ਜਾਏ। ਪਹਿਲਾਂ ਮੈਂ ਸਫਾਈ ਕਰਕੇ ਹਟੀ ਹਾਂ ਸਾਰੀ ਇੱਧਰ, ਪੋਚਾ ਨਹੀਂ ਲਾਇਆ ਹੈਗਾ ਮੈਂ ਜੇ, ਵੈਸੇ ਸਫਾਈ ਕੀਤੀ ਹੈ। ਤੇ ਕੁਛ ਕੁ ਜਿਹੜੇ ਪੈਕਿੰਗ ਪੁਕਿੰਗ ਜੀ ਸੀਗੀ ਵੈਕਿਊਮ ਵਾਲੀ, ਜਿਹੜੇ ਲਿਆਂਦਾ ਸੀਗਾ ਸਮਾਨ, ਉਹ ਕੁਛ ਮੈਂ ਬੈੱਡ 'ਚ ਰਖਵਾਇਆ, ਕੁਛ ਪੈਕ ਕੀਤਾ ਆ। ਤੇ ਅਜੇ ਹੋਰ ਨਿੱਕੇ ਮੋਟੇ ਜਿਹੇ ਕੰਮ ਰਹਿੰਦੇ ਆ, ਹੌਲੀ ਹੌਲੀ ਕਰਦੇ ਆ।
ਕਿੰਨੀ ਰੱਖਣਾ?
ਜਿੰਨੇ ਨੂੰ ਆਹ ਖਤਮ ਹੋਣੇ, ਉਹਨੇ ਨੂੰ 3-4 ਵੱਜ ਜਾਣੇ ਨੇ ਤੇ ਉਹਨੇ ਨੂੰ।
ਕਿੰਨੀ ਰੱਖਣਾ?
ਹਾਂਜੀ, ਕਿੰਨੇ ਜਣੇ ਆਪਾਂ?
ਕਿੰਨੀ ਰੱਖਣਾ? ਚਾਰ।
4-5 ਰੱਖ ਲਓ। ਮੈਂ ਤਾਂ ਆਲੂ ਪੈਟੀ ਖਾਊਂਗੀ। ਮੈਨੂੰ ਪਨੀਰ ਤੋਂ ਬਹੁਤ ਨਫ਼ਰਤ ਹੋ ਰਹੀ ਹੈ ਅੱਜ ਕੱਲ੍ਹ, ਮੇਰਾ ਪਨੀਰ ਖਾਣ ਦਾ ਬਿਲਕੁਲ ਵੀ ਦਿਲ ਨਹੀਂ ਕਰਦਾ। ਆ ਦੇਖੋ ਪੈਟੀ ਤਾਂ ਦੇਖੋ ਕਿੱਡੀ ਵੱਡੀ ਵੱਡੀ ਪੈਟੀ ਹੈ ਇਹ। ਆਹ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਪੈਟੀਆਂ ਨੇ ਨਾ। ਪੈਟੀਆਂ ਨਹੀਂ, ਪੈਟੀ। ਲੋ ਗਾਇਸ, ਹੋ ਗਈਆਂ ਸਾਡੀਆਂ ਪੈਟੀਜ਼ ਗਰਮ। ਤੇ ਇਹਨੂੰ ਬੰਦ ਕਾਹਤੋਂ ਨਹੀਂ ਕੀਤਾ?
ਉਹ ਖੁੱਲੇ ਖੁੱਲੇ ਰੱਖ ਦੇ ਗਗਨ।
ਅੱਛਾ, ਲਓ ਜੀ ਸੌਸ। ਉਹ ਨਹੀਂ, ਉਹ ਪੈਕਟ ਤਾਂ ਖਾਲੀ ਸੀਗਾ, ਇੱਕ ਨਵਾਂ ਪੈਕਟ ਲਿਆਂਦਾ ਸੀ ਨਹੀਂ ਤਾਂ ਆਪਾਂ ਸੌਸ ਦਾ ਨਾ। ਆਹ ਸੀ ਵਿਆਹ ਅੰਦਰ ਕੱਢਿਆ,
ਕਿਹੜਾ? ਇਹ ਤਾਂ ਮਾਇਨੀਜ਼ ਆ।
ਉਹ ਵਾਲਾ ਕੱਢੋ। ਉਹ ਜਿਹੜੀਆਂ ਪੇਸਟਰੀਜ਼ ਪਈਆਂ ਸੀ ਨਹੀਂ ਤਾਂ ਇੱਥੇ ਇੱਕ ਡੱਬਾ ਖਾ ਲਿਆ।
ਨਹੀਂ।
ਨਹੀਂ, ਫਿਰ ਦੋ ਡੱਬੇ ਪੇਸਟਰੀਜ਼ ਦੇ ਪਏ ਸੀ ਨਾ, ਇੱਕ ਤਾਂ ਦਮੂ ਲੈ ਗਈ, ਉਹਦੇ ਚ ਦੋ ਪਈਆਂ ਸੀ।
ਉਹ ਫਿਰ ਉਹ ਖਾਣ ਲੱਗੇ ਸੀ ਮੇਰੇ ਖਿਆਲ ਚ।
ਨਹੀਂ, ਫਿਰ ਦੂਜਾ ਡੱਬਾ ਕਿੱਥੇ ਗਿਆ ਪੇਸਟਰੀ ਦਾ?
ਨਹੀਂ। ਨਹੀਂ, ਪਿੱਛੇ ਨਾ ਹੋ ਜਾਵੇ।
ਨਹੀਂ,
ਮੈਂ ਰੱਖਿਆ ਸੀ ਕੱਲ, ਮੈਂ ਰੱਖਿਆ ਸੀ ਮੈਂ ਅੱਜ।
ਕਿੱਚ
ਇਹੀ 'ਚ ਹੀ ਰੱਖਿਆ ਸੀ ਫਰਿੱਜ 'ਚ।
ਤੂੰ ਖਾਧੀ ਸੀ ਪੇਸਟਰੀ?
ਹਾਂ, ਇੱਕ ਇੱਕ ਲਈ ਸੀ ਮੈਂ।
ਇੱਕ ਸਵੇਰੇ ਫਤਿਹ ਨੇ ਦਿੱਤੀ ਹੈ, ਪੰਜ ਪੇਸਟਰੀਆਂ ਸੀ ਟੋਟਲ।
ਹਾਂ, ਔਰ ਜਦੋਂ ਮੈਂ ਖਾਧੀ ਉਦੋਂ ਤਿੰਨ ਸੀ, ਜਦ ਇੱਕ ਮੈਂ ਖਾ ਲਈ, ਉਹ ਦੋ ਰਹਿ ਗਈਆਂ ਸੀ।
ਫਿਰ ਉਹ ਕਿਸੇ ਹੋਰ ਨੇ ਖਾ ਲਈ ਹੋਣੀ ਮੈਨੂੰ ਲੱਗਦਾ।
ਉੱਤੇ ਦੇਖ ਲਓ।
ਨਹੀਂ ਨਹੀਂ, ਉੱਪਰ ਥੋੜੀ ਹੋਣੀ, ਕਿਸੇ ਹੋਰ ਨੇ ਖਾ ਲਈ ਹੋਣੀ ਜਾਂ ਫਿਰ ਉਹ। ਚੱਲ ਕੋਈ ਗੱਲ ਨਹੀਂ, ਖਾਣ ਵਾਲੀ ਚੀਜ਼ ਆ, ਖਾਣੀ ਹੋਈ ਸੀਗੀ। ਚੱਲ ਪਰਨੀਤ ਆ ਜਾ।
ਰਿਕਾਰਡਿੰਗ ਵੀ ਆ ਗਈ।
ਇਹ ਦੇਖ ਕਿਆ।
ਇਹ ਖਾਣੇ ਜੇ
ਤੇ ਫਿਰ ਕੀ ਹੈ ਇਹਦੇ ਚ, ਕੀ ਹੈ? ਖਾਣ ਵਾਲੀ ਚੀਜ਼ ਖਾਣੀ ਸੀਗੀ ਹਨਾ, ਖਾ ਲਈ ਖਾ ਲਈ।
ਪਾਣੀ ਪਾਵਾਂ ਜੀ?
ਕੀ ਨਹੀਂ, ਬਸ ਇਹੀ ਲੈ ਆਓ, ਇੱਥੇ ਪਾ ਲਓ, ਇੱਕ ਕੌਲੀ ਲੈ ਆਓ ਐਕਸਟਰਾ ਜੇ ਪਰਨੀਤ ਨੇ ਲੈਣੀ ਹੋਈ ਤਾਂ।
ਨਹੀਂ ਪਾਵਾਂ।
ਕੀ ਦੇਖੀ ਗਰਮ ਗਰਮ।
ਖੜੇ ਹੋ ਗਏ, ਖੜੇ ਹੋ ਗਏ। ਹੂੰ।
ਬੰਦ ਕਰ ਦੋ ਆਹ Song। ਕੁੱਟ ਕੇ ਅੱਗੇ ਕਰੋ ਪਾਪਾ ਨੂੰ, ਕੁੱਟ ਕੇ, ਕੁੱਟ ਕੇ ਅੱਗੇ ਕਰੋ, ਕੁੱਟ ਕੇ, ਕੁੱਟ ਕੇ, ਕੁੱਟ ਕੇ, ਕੁੱਟ ਕੇ, ਕੁੱਟ ਕੇ, ਕੁੱਟ ਕੇ। ਨੋਜੀਆਂ ਆ ਗਈਆਂ ਫਤਿਹ, ਨੋਜੀਆਂ।
ਵੈਸੇ ਕੋਈ ਨਾ।
ਹੂੰ।
ਕੋਈ ਨਾ।
ਨਹੀਂ, ਇਹ ਚ ਕਿਹਦੀ ਪਈ ਇਹ ਚ ਚਾਹ ਜੀ?
ਇਹ ਚ ਪਤਾ ਨਹੀਂ, ਸ਼ਾਇਦ ਪਰਨੀਤ ਛੱਡ ਕੇ ਗਿਆ ਹੋਣਾ। ਫਤਿਹ, ਦੱਸੋਗੇ ਮੰਮਾ ਨੂੰ ਮਾੜੀ ਰਾਮ ਕਹਾਣੀ?
ਕੀ ਵੇਖੀ ਨਾ, ਤੇਰੇ ਪੈਰਾਂ 'ਚ ਮੁਸ਼ਕ ਮਾਰਦੀ। ਕੀ ਹੋਇਆ ਤੇ ਦੱਸ।
ਪਤਾ ਅੱਜ ਕੀ ਕੀ ਹੋਇਆ, ਦੱਸ ਦੋ ਸਾਰਾ।
ਕੀ ਕਰੋ ਮੰਮਾ, ਕੇਕ ਦੇ ਦੋ।
ਹਾਏ, ਨਲੀਆਂ ਕਿੰਨੀਆਂ ਲੱਗੀਆਂ ਪਈਆਂ ਨੇ।
ਮੰਮਾ, ਦੇ ਦੋ ਕੇਕ।
ਹੂੰ।
ਆਹ ਤੇਰੇ ਵਰਗਾ।
ਕੇਕ ਦੇ ਦੋ।
ਜਾ ਅੰਦਰ ਕੇਕ ਲਿਆਓ, ਕੱਟੀਏ।
ਪੈਰਾਂ 'ਚ ਕਿੰਨੀ ਮੁਸ਼ਕ ਮਾਰਦੀ ਫਤਿਹ ਤੇਰੇ।
ਹੋਰ ਫਤਿਹ ਜਾ ਪੈਰ ਤੋਂ। Anniversary ਲੰਘ ਗਈ, Anniversary ਲੰਘ ਗਈ, ਕੇਕ ਹੁਣ ਕੱਟੀਏ।
ਕਿੰਨੀ ਮੁਸ਼ਕ ਮਾਰਦੀ ਫਤਿਹ ਪੈਰਾਂ 'ਚ।
ਕੱਲ ਆਪਾਂ ਨੂੰ ਚੇਤਾ। ਫਤਿਹ, ਇਹਨੂੰ ਬੰਦ ਕਰ ਦੋ। ਦਿਖਾਇਓ ਕੇਕ। ਆਹੀ ਫਲੇਵਰ ਉੱਥੇ ਲਿਆਂਦਾ
ਆ ਵੀ ਜਾਲੀ ਵਾਲਾ ਹੈ।
ਜਾਲੀ ਵਾਲੇ।
ਮੱਛਰ ਨਾ ਵੜ ਮੱਛਰਦਾਨੀ ਲਾਈ ਮੈਂ।
ਇਹ ਜਦੋਂ ਰਾਜ ਹੁਣੀ ਆਏ ਸੀ ਉਦੋਂ ਵੀ ਇਹੀ ਲਿਆਂਦਾ ਸੀਗਾ, ਤੇ ਆਪਣੇ ਉਹ ਆਏ ਸੀਗੇ
ਪਾਪਾ, ਕੈਂਡਲ।
ਫਤਿਹ, ਦੋ ਦੋ ਕੈਂਡਲ ਸੀ ਇਹਦੇ ਨਾਲ ਦੀਆਂ, ਇੱਕ ਹੋਰ ਭਾਈ ਉੱਥੇ।
ਵਾਓ, ਇਹ ਕੀ ਹੈ?
ਕੇਕ ਕੱਲ ਕੱਟਿਆ ਹੀ ਨਹੀਂ।
ਕੇਕ ਅਸੀਂ ਵੀ ਲੈ ਕੇ ਆ ਗਏ ਤੇ ਇਹਨਾਂ ਨੇ ਵੀ ਮੰਗਾ ਕੇ।
ਬੱਲੇ।
ਮੈਂ ਲਿਆ ਹੁਣ ਖਾਈਏ ਕੱਟ ਕੇ ਫਿਰ। ਫਤਿਹ, ਇੱਕ ਕੈਂਡਲ ਹੋਰ ਪਈ ਫ੍ਰਿਜ, ਭਾਜੀ ਇੱਕ ਕੈਂਡਲ ਪਈ ਫ੍ਰਿਜ 'ਚ, ਜਾ ਲੈ ਕੇ ਆਓ।
ਅੰਦਰ ਪੈਟੀਆਂ ਹੈਗੀਆਂ।
ਹੈਗੇ ਚੀਜ਼ ਉਹ ਨੇ ਪਨੀਰ ਪੈਟੀ।
ਲੈ
ਇੱਕ ਇੱਕ ਤੇ ਹੀ ਗਰਮ ਕਰਕੇ ਖਾ ਲਈ ਸੀ, ਪਰਨੀਤ ਨੇ ਖਾ ਲਈ ਸੀਗੀ।
ਗਰਮ ਕਿੱਦਾਂ
ਆ ਪਿਆ ਦੇਖੀ ਟੇਬਲ ਤੇ।
ਕੈਂਡਲ ਤੇ ਫ੍ਰਿਜ 'ਚ ਪਈ ਏ ਤੇ।
ਕੈਂਡਲ ਨੂੰ ਐਂ ਕੱਟ ਕੇ ਪਰਾਂ ਕਰੋ ਨੂੰ ਖਾਣਾ ਹੀ ਹੈ ਹੁਣ।
ਇਹ ਕੱਟਣਾ ਕੀ ਐ ਐ ਕਰਕੇ
ਹੋਰ
ਹੋਰ
ਮਾਰੋ।
ਕੱਟਣਾ ਨਹੀਂ ਹੈ, ਸਵਾਦ ਖਾਣਾ।
ਨਹੀਂ ਯਾਰ, ਕੱਟਣਾ ਬਲੰਦਰ ਆ ਨਹੀਂ।
ਕੱਟਣਾ।
ਚਲ ਆ ਜਾਓ ਪਰਾਂ, ਕੱਟਣਾ ਹੀ ਛੱਡੋ ਪਰਾਂ, ਕੈਂਡਲ ਰੱਖ ਦਿੰਨੇ ਆ ਸਾਂਭ ਕੇ।
ਚਾਕੂ ਚਾਕੂ ਇੱਥੇ ਗਿਆ।
ਉਹ ਵੇਖੋ ਪਿੱਛੇ ਪਿਆ ਉਹਦੇ ਗੱਤੇ ਦੇ ਥੱਲੇ।
13 ਸਾਲ ਹੋ ਗਏ।
ਹੋ 14 ਸਾਲ ਲੱਗ ਗਿਆ।
ਕੁਲਿੰਦਰ, ਪੈਟੀਆਂ ਗਰਮ ਕਿੱਦਾਂ ਕਰਨੀਆਂ ਹੁਣ?
ਮਾਈਕ੍ਰੋਵੇਵ 'ਚ।
ਮੈਂ ਕੱਢਿਆ ਸਮਾਨ ਇਹਦੇ ਵਿੱਚੋਂ।
ਮਾਈਕ੍ਰੋਵੇਵ ਚ ਕਰ ਲੈਣਾ।
ਕੋਈ ਨਹੀਂ, ਜ਼ਿਆਦਾ ਸਮਾਨ ਨਹੀਂ ਹੈਗਾ ਉਹਦੇ 'ਚ।
ਇਹ ਖਾਣਾ ਵੀ ਹੈ?
ਨਹੀਂ ਨਹੀਂ, ਖਾਣਾ ਨਹੀਂ।
ਨਾ ਨਾ, ਇਹ ਤਾਂ ਵੈਸੇ ਹੀ ਨੇ।
ਅੱਛਾ, ਤਾਂ ਉਹ ਹੈ, ਕੈਂਡਲ ਹੈ।
ਆਹ ਤੇ ਆਹ ਦੇਖੋ ਭਾਜੀ ਕੀ ਕਹਿੰਦੇ, 31 ਸਾਲ ਕਰਵਾਤੇ।
31 ਸਾਲ ਹੋ ਗਏ।
ਚੱਕੋ ਭਾਈ,
ਕੇਕ ਸੌਫਟ ਹੋ ਗਿਆ ਨਾ।
ਸਾਰੇ ਕਹਿੰਦੇ 15ਵਾਂ ਸਾਲ ਲੱਗ ਗਿਆ, ਆਪਾਂ ਨੂੰ ਸਮਝ ਨਹੀਂ ਲੱਗਣ ਦੀ।
ਚਲੋ ਜਲਦੀ ਜਲਦੀ ਕਰੋ, ਡਿੱਗ ਜੂਗੀ।
ਚਲੋ ਜੀ।
ਫਤਿਹ ਆ ਜਾਓ, ਫਤਿਹ ਆ ਪਾਪਾ ਨਾਲ ਕੇਕ ਕੱਟੋ। ਫਤਿਹ ਆਇਆ ਯਾਰ,
ਮੈਂ ਕੱਟੂੰਗਾ ਨਾ।
ਚੱਲ ਫਤਿਹ ਕੱਲਾ ਕੱਟੂਗਾ, ਕੱਲੇ ਜਾਣੇ।
ਆ ਕੱਪੜੇ ਚੁੱਕ ਲਓ ਟੇਬਲ ਤੋਂ।
ਤੂੰ ਹੀ ਲੈ ਲੈ, ਤੂੰ ਹੀ ਲੈ ਲੈ।
ਚਲੋ ਚਲੋ
ਪਾਪਾ ਨੂੰ
ਹਾਂ
ਚਲੋ, ਪਾਪਾ ਤਾਂ ਦੇਖ ਰਹੇ ਨੇ ਤੈਨੂੰ।
ਕਿੱਥੇ ਆ?
ਪਨੀਰ ਟਿਊਸ਼ਨ
ਉਹ ਟਿਊਸ਼ਨ ਕੱਟ ਦਾ
ਕੱਟ ਦੋ।
ਕਰ ਦੋ
ਕੀ ਬੋਲਣਾ?
ਮੈਂ ਬੋਲੂੰਗਾ। ਇਹ ਬੱਤੀ ਤੇ ਲਾ ਲਓ ਯਾਰ ਇੱਥੇ।
ਹਾਂ,
ਨਾ, ਕੋਈ ਗੱਲ ਨਹੀਂ, ਐਂ ਕੱਟ ਲਓ। ਕੱਲ ਕੱਟ ਲਿਆ ਸੀਗਾ ਬੱਤੀਆਂ ਲਾ ਕੇ।
Happy
ਚਲੋ ਜੀ
Happy anniversary.
Birthday Fateh, Fateh happy birthday.
Happy marriage anniversary to both of you.
ਇਹ ਪੈਟੀਆਂ ਦਾ
Fateh, thank you.
ਆ ਲੈ ਲੈ ਇੱਧਰ।
ਕੁਝ ਕਰ ਲਓ ਫਿਰ, ਪੈਟੀਆਂ ਦਾ ਕੁਝ ਕਰੋ ਫਿਰ।
ਹੈ ਬੈਠੀ ਨਹੀਂ ਕਰਦਾ, ਮੈਂ ਕਰਦਾ ਕਰਾਂ। ਚਲੋ ਮੰਮਾ ਨੂੰ ਥੋੜਾ ਜਿਹਾ, ਥੋੜਾ ਪਾਪਾ ਨੂੰ।
ਬਹੁਤ ਚ ਜ਼ਿਆਦਾ ਸਮਾਨ ਨਹੀਂ ਹੈਗਾ, ਫਿਰ ਆਪਾਂ ਲਿਆਉਂਦੇ ਆ ਤੇ ਖਾਂਦੇ ਆ। ਠੀਕ ਹੈ ਫਤਿਹ? ਫਤਿਹ ਦੇਖੋ ਟੇਸਟੀ ਹੈ।
ਆ ਪਾਪਾ ਨੂੰ ਦੇ ਦਿਓ। ਹਾਂ, ਚਮਚਾ ਦੇ ਦਿਓ। ਆ ਲੈ ਲਓ ਮੰਮਾ ਨੂੰ।
ਇਹਨੂੰ ਖਾ ਲੈਣ ਦੇ ਪਹਿਲਾਂ, ਖਵਾ ਲੈਂਦੇ।
ਸੁੱਚਾ ਚਮਚਾ ਲੈ ਲਓ।
ਇੰਨੇ ਕਾਹਨੂੰ ਖਰਾਬ ਕਰਨੇ ਨੇ?
ਇਹ ਖਾਣਗੇ ਹੁਣ ਕਰਨੇ।
ਆਪਾਂ ਖਾਵਾਂਗੇ, ਆਪਾਂ ਹੀ ਖਾਣਾ।
ਆਈ ਨਹੀਂ ਮਾਂ ਚ ਕੇ ਸਾਰਿਆਂ ਨੂੰ ਖਵਾਉਂਦੇ ਆ। ਨਹੀਂ, ਦੰਦਾਂ ਨਾਲ ਹੀ ਚਮਚਾ ਮਰਵਾ ਕੇ ਵਾਪਸ ਲੈ ਆਉਂਦਾ ਏ।
ਚਲੋ ਮੈਂ ਕਰਦਾ, ਹੁਣ ਮਾਈਕ੍ਰੋਵੇਵ ਔਨ ਕਰਦਾ।
ਕਰ ਲਓ।
ਹਲੋ।
ਕਿੰਨੀਆਂ ਪਈਆਂ ਸੀ ਬਲਵਿੰਦਰ ਪੈਟੀਆਂ? ਹੈਗੀਆਂ ਭਾਜੀ ਨਾਲ ਦੋ ਕਿ ਨਹੀਂ? ਲੋ ਗਾਇਸ, ਟਾਈਮ 6:30 ਹੋ ਚੁੱਕੇ ਨੇ ਔਰ ਮੈਂ ਔਰ ਮਿਸਟਰ ਬਲਵਿੰਦਰ ਸਿੰਘ ਜੀ ਕਿਚਨ 'ਚ ਐਂਟਰ ਹੋ ਚੁੱਕੇ ਆ। ਐਂਟਰ ਹੋ ਨਹੀਂ ਚੁੱਕੇ, ਬਹੁਤ ਟਾਈਮ ਹੋ ਗਿਆ ਸਾਨੂੰ ਕਿਚਨ 'ਚ ਐਂਟਰ ਹੋਇਆਂ ਨੂੰ। ਤੇ ਇੱਕ ਪਾਸੇ ਅਸੀਂ ਰੱਖ ਰੱਖਿਆ ਰਾਈਸ ਦਾ ਪਾਣੀ, ਇੱਕ ਪਾਸੇ ਮਿਸਟਰ ਬਲਵਿੰਦਰ ਨੇ ਦਾਲ ਬਣਾਤੀ ਹੈ, ਜੋ ਮੈਨੂੰ ਲੱਗ ਰਹੀ ਸੀਗੀ ਕਿ ਸਹੀ ਨਹੀਂ ਬਣੂਗੀ, ਬਟ ਹੁਣ ਉਹ ਵਧੀਆ ਲੱਗ ਰਹੀ ਹੈ ਦੇਖਣ ਨੂੰ, ਦਾਲ ਬਹੁਤ ਟੇਸਟੀ ਲੱਗ ਰਹੀ ਹੈ। ਤੇ ਇੱਧਰ ਮੈਂ ਖੀਰੇ ਫੜੇ ਹੋਏ ਨੇ ਤੇ ਟਮਾਟਰ ਮੈਂ ਕੱਟ ਲਏ ਨੇ, ਮੈਂ ਸੈਲਡ ਤਿਆਰ ਕਰ ਰਹੀ ਹਾਂ ਤੇ ਰਾਈਸ ਬਣ ਜਾਣ ਤੇ ਉਨੀ ਦੇਰ ਤੱਕ ਤੁਸੀਂ ਮਿਸਟਰ ਬਲਵਿੰਦਰ ਸਿੰਘ ਜੀ ਨੂੰ ਮਿਲੋ। Yes, you want say something?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bassi vlog ਦੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਮੇਰੇ ਵੱਲੋਂ, ਯਾਨੀ ਕਿ ਬਲਵਿੰਦਰ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਮੈਂ ਗਗਨ ਦੀ ਹੈਲਪ ਕਰਾ ਰਿਹਾ, ਕੁਛ ਦਾਲ ਚਾਵਲ ਬਣਾ ਰਹੇ ਸੀ, ਸਿੰਪਲ ਜਿਹਾ ਹਲਕਾ ਜਿਹਾ ਫੁਲਕਾ ਖਾਣਾ ਬਣਾ ਰਹੇ ਹਾਂ, ਕਿਉਂਕਿ ਕੱਲ੍ਹ ਵੀ ਅਸੀਂ ਨੇ ਬਾਹਰ ਖਾਣਾ ਖਾਧਾ, ਸਾਡੀ Anniversary ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੇ ਬਹੁਤ ਸਾਰੀ ਵਿਸ਼ਿਜ਼ ਭੇਜੀਆਂ ਤੇ ਉਹ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਤੁਸੀਂ ਜਿੱਦਣ ਦੇ ਆਏ ਤੁਸੀਂ ਅੱਜ ਹੀ
ਤੇ ਬਾਕੀ ਹੁਣ ਬਣਾ ਰਹੇ ਹਾਂ ਹਲਕਾ ਫੁਲਕਾ ਦਾਲ ਚਾਵਲ, ਤੇ ਮੈਂ ਬਣਾਈ ਅੱਜ ਦਾਲ, ਤੜਕਾ ਵੀ ਮੈਂ ਲਾਇਆ।
ਇਹ ਅਸੀਂ ਬਣਾਇਆ ਕੰਫਰਟ ਫੂਡ ਜਿਹਨੂੰ ਆਪਾਂ ਬੋਲ ਦਿੰਦੇ ਆ ਨਾ, ਉਹ ਫੂਡ ਹੈ।
ਅੱਛਾ, ਸਾਰੇ ਇੱਕ ਗੱਲ ਦੱਸੋ ਕਿ ਜਿਹੜਾ ਬੰਦਾ ਦਾਲ ਦਾ ਤੜਕਾ ਲਾਉਂਦਾ ਉਹਦਾ ਨਾਮ ਹੁੰਦਾ ਦਾਲ ਬਣਾਉਣ 'ਚ, ਜਾਂ ਜਿਹੜਾ ਬੰਦਾ ਦਾਲ ਨੂੰ ਉਬਾਲਦਾ, ਇੱਕ ਵਾਰ ਕੁੱਕਰ 'ਚ ਸੀਟੀ ਲਾਉਂਦਾ, ਉਹਦਾ ਨਾਮ ਆਉਂਦਾ ਦਾਲ ਬਣਾਉਣ 'ਚ?
ਮੈਂ ਦੱਸਦੀ ਹਾਂ ਕਿੱਦਾਂ ਹੁੰਦਾ। ਜਿਹੜਾ ਬੰਦਾ ਸਾਰੀ ਤਿਆਰੀ ਕਰਕੇ ਦਿੰਦਾ ਨਾ, ਉਹਦਾ ਨਾਂ ਹੋਣਾ ਚਾਹੀਦਾ। ਜਿਹਨੇ ਹਿਲਾ ਕੇ ਇੱਥੇ ਸਿਰਫ ਕੜਛੀ ਹਿਲਾਣੀ, ਉਹਦਾ ਨਾਂ ਨਹੀਂ ਹੁੰਦਾ ਹੁੰਦਾ।
ਚਲੋ ਜੀ, ਹੋ ਗਿਆ ਫੈਸਲਾ, ਫੈਸਲਾ ਹੋ ਗਿਆ ਜੀ।
ਹੋ ਗਿਆ ਫੈਸਲਾ, ਹੋ ਗਿਆ ਫੈਸਲਾ। ਫੜੋ ਹੁਣ ਫੋਨ।
ਜੱਜ ਸਾਹਿਬ ਨੇ ਫੈਸਲਾ ਸੁਣਾ ਦਿੱਤਾ ਹੈ ਔਰ ਇਹ ਉਹ ਜੱਜ ਸਾਹਿਬ ਦਾ ਫੈਸਲਾ ਹੈ ਜਿਹੜਾ ਟਾਲਿਆ ਨਹੀਂ ਜਾ ਸਕਦਾ ਔਰ ਨਾ ਇਹਦੀ ਸੁਣਵਾਈ ਸੁਪਰੀਮ ਕੋਰਟ 'ਚ ਹੋਣੀ ਹੈ। ਇਹਦੇ ਤੇ ਹੁਣ ਬਸ ਉਹ ਹਰਾ ਪੈਨ ਤੋੜ ਦਿੰਦੇ, ਕਿਹੜਾ ਤੋੜ ਦਿੰਦੇ, ਬਸ ਹੁਣ ਇਹ ਫਾਈਨਲ ਫੈਸਲਾ ਆ। ਇਸ ਤੋਂ ਬਾਅਦ ਤੁਸੀਂ ਹੁਣ ਕੁਛ ਨਹੀਂ ਬੋਲਣਾ ਹੈਗਾ। ਆਪਾਂ ਬਸ ਹੁਣ ਸੈਲਡ ਕੱਟਣਾ ਆ ਤੇ ਇੱਧਰ ਆਪਾਂ ਨੇ ਰਾਈਸ ਦੀ ਤਿਆਰੀ ਕਰਤੀ ਹੈ ਤੇ ਬਸ ਰੋਟੀ ਖਾਣੀ ਹੈ ਤੇ ਵਾਹਿਗੁਰੂ ਵਾਹਿਗੁਰੂ ਕਰੋ।
ਲਓ ਜੀ, ਤੇ ਸੈਲਡ ਕੱਟਿਆ ਜਾ ਰਿਹਾ ਹੈ।
ये खीरा मुझे फ्रेश नहीं लग रहा, ये फ्रेश है। ਪਿਆਜ਼ ਨਹੀਂ ਮੈਂ ਅੱਜ ਕੱਟਣਾ, ਅੱਜ ਮੈਂ ਜਸਟ ਟਮਾਟਰ। ਵੈਸੇ ਮੈਂ ਸੋਚ ਰਹੀ ਹਾਂ ਇੱਕ ਪਿਆਜ਼ ਮੈਂ ਕੱਟ ਹੀ ਲਵਾਂ ਸੈਲਡ ਦੇ ਵਿੱਚ। ਗਾਇਜ਼, ਮੈਨੂੰ ਇੱਕ ਦੋ ਜਣੇ ਪੁੱਛ ਰਹੇ ਸੀਗੇ ਕੀ gift ਮਿਲਿਆ Anniversary ਦਾ, ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਮੇਰੇ ਲਈ ਜਿਹੜਾ ਪ੍ਰੀਸ਼ੀਅਸ gift ਹੈਗਾ ਉਹ ਮਿਸਟਰ ਬਲਵਿੰਦਰ ਸਿੰਘ ਜੀ ਨੇ। ਮੈਨੂੰ ਕੋਈ gift ਚਾਹੀਦਾ ਵੀ ਨਹੀਂ। ਮੈਨੂੰ ਬਲਵਿੰਦਰ ਨੇ ਪੂਰੀ ਛੁੱਟੀ ਦਿੱਤੀ ਸੀਗੀ ਕਿ ਜੋ ਚਾਹੀਦਾ ਤੂੰ gift ਉਹ ਲੈ ਸਕਦੀ ਹੈ, ਬਟ ਮੈਨੂੰ ਕੁਛ ਨਹੀਂ ਚਾਹੀਦਾ, ਕੋਈ gift ਨਹੀਂ ਮੈਨੂੰ ਚਾਹੀਦਾ। ਮੈਨੂੰ ਕੋਈ ਕੱਪੜੇ ਖਰੀਦਣ ਦਾ ਮਨ ਨਹੀਂ ਹੈਗਾ, ਮੇਰਾ ਕੋਈ ਜੁਐਲਰੀ ਲੈਣ ਦਾ ਮਨ ਨਹੀਂ ਹੈਗਾ, ਮੇਰਾ ਕੋਈ ਗੋਲਡ ਦੀ ਚੀਜ਼ ਲੈਣ ਦਾ ਮਨ ਨਹੀਂ ਹੈਗਾ। ਤੇ ਜਦੋਂ ਮੇਰਾ ਦਿਲ ਕਰੇਗਾ ਫਿਰ ਮੈਂ ਉਦੋਂ ਲੈ ਲੂੰਗੀ। ਤੇ ਬਾਕੀ ਕੱਲ ਬੜੇ ਸੋਹਣੇ ਪਿਆਰੇ ਪਿਆਰੇ ਕਮੈਂਟ ਕੀਤੇ ਸਾਰਿਆਂ ਨੇ, ਔਰ ਇੱਕ ਦੋ ਕਮੈਂਟ ਦੇ ਵਿੱਚ ਇਦਾਂ ਦੇ ਸੀਗੇ, ਮਤਲਬ ਮੋਸਟਲੀ ਇੱਕ ਦੋ ਨਹੀਂ, ਮੋਸਟਲੀ ਕਮੈਂਟਸ ਦੇ ਵਿੱਚ ਬੋਲਿਆ ਹੋਇਆ ਸੀਗਾ, ਤੁਸੀਂ ਦੋਨੋਂ ਸਾਨੂੰ ਬੜੇ ਵਧੀਆ ਲੱਗਦੇ ਹੋ, ਸਿੰਪਲ ਜੇ, ਸਿੱਧੇ ਸਾਦੇ ਜੇ ਹੋ ਤੁਸੀਂ, ਨੋ ਸ਼ੋ ਆਫ। ਤੇ ਗਾਇਸ, ਤੁਹਾਨੂੰ ਪਤਾ ਤੁਸੀਂ ਹਨਾ ਪਹਿਲਾਂ, ਹੁਣ ਤੁਸੀਂ ਮੈਨੂੰ ਤੇ ਬਲਵਿੰਦਰ ਨੂੰ ਦੇਖਦੇ ਹੋ, ਪਹਿਲਾਂ ਤੁਸੀਂ ਮੈਨੂੰ ਕੱਲੀ ਨੂੰ ਵੀ ਦੇਖਦੇ ਸੀਗੇ। ਸੋ ਅਸੀਂ ਐਵੇਂ ਦੇ ਹੀ ਆ। ਮੈਨੂੰ ਜ਼ਿਆਦਾ ਸ਼ੋਅ ਆਫ ਤੇ ਜ਼ਿਆਦਾ ਸ਼ੋਸ਼ੇਬਾਜ਼ੀ ਜੀ ਮੈਨੂੰ ਵਧੀਆ ਨਹੀਂ ਲੱਗਦੀ। ਮੈਂ ਸਿੱਧਾ ਸਾਦਾ ਜਿਹਾ ਬੰਦਾ, ਬਸ ਸਿੱਧੀ ਸਾਦੀ ਜ਼ਿੰਦਗੀ ਆ। ਵੇਖੋ ਆਹ ਝੱਲ ਬਲਲ ਜੇ ਕੱਪੜੇ ਪਾ ਕੇ ਮੈਨੂੰ ਬਹੁਤ ਵਧੀਆ ਲੱਗਦਾ। ਉਹ ਆ ਗਏ ਸਾਡੇ ਦੋ ਬੰਦੇ, ਅੱਜ ਅਸੀਂ ਦੁੱਧ ਲੈਣ ਭੇਜੇ, ਅੱਜ ਦੋਜੀ ਸਾਡਾ ਬਦਲ ਗਿਆ,
ਲਓ ਜੀ, ਅੱਜ ਦੋਜੀ ਬਦਲ ਗਿਆ ਜੀ। ਆ ਦੋਜੀ ਸਾਡੀ ਵੱਡੀ ਭਾਬੀ ਤੇ ਇੱਕ ਛੋਟਾ ਜਿਹਾ ਬੱਚਾ ਫਤਿਹ ਸਿੰਘ ਜੀ ਆ ਗਏ ਨੇ।
ਇੱਕ ਵੱਡਾ ਦੋਜੀ, ਇੱਕ ਛੋਟਾ ਦੋਜੀ।
ਹਾਂਜੀ, ਆ ਗਏ ਨੇ।
ਇਧਰ ਆ ਕੇ ਲੜਾਈ ਹੋ ਗਈ ਦੋਨਾਂ ਦੀ, ਲੜਾਈ ਹੋ ਗਈ ਦੋਨਾਂ ਦੀ ਅੱਜ।
ਹਾਂਜੀ,
ਚਲੋ ਜੀ, ਸੈਲਡ ਆਪਣਾ ਕੱਟਿਆ ਜਾ ਚੁੱਕਿਆ,
ਲਓ ਜੀ, ਸੈਲਡ ਗਗਨ ਨੇ ਕੱਟ ਦਿੱਤਾ
ਦੇਸੀ ਪਲੇਟ 'ਚ ਕੱਟਿਆ ਅੱਜ ਸੈਲਡ ਵੀ ਆਪਾਂ ਨੇ। ਤੇ ਇਸ ਤੋਂ ਬਾਅਦ ਆਪਣੇ ਜਿਹੜੀਆਂ ਨਾਈਟ ਡਿਊਟੀਆਂ ਉਹ ਸ਼ੁਰੂ ਹੋ ਜਾਣੀਆਂ ਨੇ।
ਤੇ
ਆ ਫਤਿਹ ਨੂੰ ਪੜਾਉਣਾ ਆ। ਲੋ ਗਾਇਸ, ਹੁਣ ਆਪਣਾ ਦੁੱਧ ਆ ਗਿਆ ਤੇ ਹੁਣ ਆਪਾਂ ਨੇ ਦੁੱਧ ਵੀ ਗਰਮ ਰੱਖਣਾ, ਤੇ ਦੁੱਧ ਗਰਮ ਰੱਖਣ ਲਈ ਪਤੀਲਾ ਮੈਨੂੰ ਵੱਡਾ ਕੱਢਣਾ ਪੈਣਾ, ਕਿਉਂਕਿ ਜਿਹੜੇ ਪਤੀਲੇ 'ਚ ਮੈਂ ਦੁੱਧ ਗਰਮ ਰੱਖਦੀ ਹੁੰਦੀ ਹਾਂ ਉਹ ਪਤੀਲੇ 'ਚ ਮੈਂ ਰੱਖ ਦਿੱਤੇ ਅੱਜ ਰਾਈਸ। ਤੇ ਭਾਂਡਿਆਂ ਨੂੰ ਮੈਂ ਨਾਲ ਨਾਲ ਹੱਥ ਮਾਰ ਰਹੀ ਹਾਂ, ਕਿਉਂਕਿ ਫਿਰ ਜਮ੍ਹਾਂ ਹੋ ਜਾਂਦੇ ਨੇ ਤੇ ਫਿਰ ਕੰਮ ਔਖਾ ਹੋ ਜਾਂਦਾ ਆ। ਸੋ ਅਸੀਂ ਨਾਲ ਕੰਮ ਸੌਖਾ ਕਰਦੇ ਪਏ ਹਾਂ। ਮੈਂ ਸੈਲਡ ਡਾਈਨਿੰਗ ਟੇਬਲ ਤੇ ਬਾਅਦ 'ਚ ਰੱਖਦੀ ਹਾਂ, ਮੈਂ ਪਹਿਲਾਂ ਸਮਾਨ ਸਾਂਭ ਲਾਂ। ਮੇਰੇ ਤਾਂ ਬਸ ਸਿਰਫ ਦਾਲ 'ਚ ਮਿਰਚਾਂ ਨਾ ਤੇਜ਼ ਹੋਣ।
ਨਹੀਂ, ਦਾਲ ਮੈਂ ਵੀ ਟਰਾਈ ਨਹੀਂ ਕੀਤੀ, ਟਰਾਈ ਕਰਦਾ।
ਦਾਲ ਦੀ ਜਿਹੜੀ ਲੁੱਕ ਹੈ ਨਾ ਉਹ ਤਾਂ ਗਾਇਸ ਬੜੀ ਘੈਂਟ ਲੱਗ ਰਹੀ ਹੈ। ਮੈਨੂੰ ਪਹਿਲਾਂ ਲੱਗ ਰਿਹਾ ਸੀਗਾ ਪਾਣੀ ਜ਼ਿਆਦਾ ਕਿ ਦਾਲ ਪਤਲੀ ਹੋ ਗਈ ਸੀਗੀ ਜ਼ਿਆਦਾ, ਬਟ ਹੁਣ ਸਹੀ ਲੱਗ ਰਹੀ ਹੈ। ਬਾਕੀ
ਬਟ ਬਲਵਿੰਦਰ ਨੇ ਕਿਹਾ ਨਹੀਂ ਵੀ ਸਹੀ ਹੋ ਜੂਗੀ। ਇਹਨਾਂ ਨੇ ਮੈਂ ਹਾਂ ਹਾਂਜੀ, ਧਨੀਆ ਦੋ ਮੈਨੂੰ ਕੱਟ ਕੇ।
ਧਨੀਆ ਪਾਣਾ ਸੱਚ ਦਾਲ 'ਚ, ਤੁਹਾਨੂੰ ਧਨੀਆ ਕੱਢ ਕੇ ਦੇਵਾਂ? ਧਨੀਆ ਫਰੈਸ਼ ਫਰੈਸ਼ ਖੇਤਾਂ ਦਾ ਧਨੀਆ ਹੈ।
ਇਹ ਨਹੀਂ ਪਾਉਣਾ। ਇਹ ਨਾ ਅਖਬਾਰ 'ਚ
ਵੱਡੇ ਪੱਤੇ, ਵੱਡੇ ਪੱਤੇ ਵਾਲਾ ਪਾਓ ਤੁਸੀਂ।
ਵੱਡੇ ਪੱਤੇ ਵਾਲਾ ਹੀ ਕੱਢਦੀ ਹਾਂ। ਐਂ ਕਰੋ, ਤੁਸੀਂ ਡਾਈਨਿੰਗ ਟੇਬਲ ਤੇ ਬੈਠ ਕੇ ਨਾ ਇਹ 'ਚੋਂ ਸਾਫ਼ ਸਾਫ਼ ਕੱਢ ਲਓ, ਠੀਕ ਹੈ?
ਹਾਂਜੀ, ਬਸ ਕੋਈ ਗੱਲ ਨਹੀਂ, ਤੁਸੀਂ ਮੈਨੂੰ ਫੜਾ ਦਿਓ, ਮੈਂ ਆਪੇ ਕਰ ਦੇਣਾ।
ਬਸ ਠੀਕ ਹੈ, ਮੈਂ ਉਹਨਾਂ ਨੂੰ ਫਟਾਫਟ ਰਾਈਸ ਬਣਾ ਲਵਾਂ, ਬਾਕੀ ਕੰਮ ਮੈਂ ਬਾਅਦ ਚ ਸਾਂਭਦੀ ਹਾਂ, ਪਹਿਲਾਂ ਮੈਂ ਉਹ ਕੰਮ ਕਰ ਲਵਾਂ। ਉਧਰ ਉਹਨਾਂ ਦੋਨਾਂ ਦੀ ਲੱਗਦਾ ਲੜਾਈ ਚੱਲ ਰਹੀ ਹੈ, ਇੱਕ ਮਿੰਟ ਖੜ ਜਾਓ, ਮੈਂ ਦੇਖ ਕੇ ਆਵਾਂ।
ਅਰੇ ਕਿ ਨਾਲੇ ਨਾਮ
ਦੋਨੇ ਆਪਸ 'ਚ ਹੀ ਪੰਗੇ ਲੈ ਰਹੇ ਨੇ। ਕੀ ਹੋਇਆ ਤੁਹਾਡਾ? ਮਾਂ ਪੁੱਤਾਂ ਦਾ ਪਤਾ ਨੀ ਲੱਗਦਾ ਹੈਗਾ, ਜਦੋਂ ਚੱਕਦੇ ਮੂੰਹ ਚੜ ਜਾਂਦੇ। ਲੈ ਦੇ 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 ਦੇ, ਜਿਨ੍ਹਾਂ ਨੂੰ ਲੋੜ ਉਹਨਾਂ ਦੇ ਬਦਲੇ ਹੋਣਾ, ਜਿਹਨੂੰ ਨਹੀਂ ਲੋੜ ਉਹਨੇ ਜ਼ਰੂਰ ਹੋ ਜਾਣਾ।
ਚੱਲ ਆ ਤੇ ਅੰਦਰ ਕਰ।
ਦੇ ਫਤਿਹ 9-10 ਤੇ ਲਾ ਦੇ, ਮੰਮਾ ਨੇ ਕਿਹਾ ਦੇਖੀ ਫਿਰ 2 ਦਿਨ ਚ ਪਤਲੀ ਹੁੰਦੀ। ਫਤਿਹ ਨਾਲ ਆਈ ਬੇਟੇ, ਫਤਿਹ ਨਾਲ ਆਈ।
ਪਤਾ ਨਹੀਂ।
ਅਮਨ ਦੇਖੀ ਕਿਤੇ ਤੂੰ ਖੜੀ ਉੱਤੇ, ਕਿਤੇ ਹੋਰ ਨਾ ਕੰਮ ਕਰਦੇ।
ਦੱਬ ਕੇ ਰੱਖੋ ਨਾ ਨੂੰ।
ਨਹੀਂ ਹੁੰਦੀ।
ਦੇ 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 ਦੇ, ਸਪੀਡ ਦੇਖੋ ਇਹਦੀ।
ਉਹ ਮੰਮੀ ਕਿੰਨੀ ਮੰਮਾ ਤੋੜੀ
ਦੋਨੋਂ ਪਾਗਲ ਹੋ ਚੁੱਕੇ ਨੇ ਇਹ। ਇੱਧਰ ਸਾਡਾ ਆ ਬੰਦਾ, ਇਹਨੇ ਸਾਰੇ ਸਿਆਲ 'ਚ ਸਾਡੇ ਬੰਦੇ ਨੇ ਹੀਟਰ ਦੀ ਜਾਨ ਨਹੀਂ ਛੱਡੀ ਹੈਗੀ। ਤੇ ਮੇਰਾ ਪੁੱਤ ਪੜ੍ਹਦਾ ਰਹਿੰਦਾ 24 ਘੰਟੇ ਆ। ਤੁਸੀਂ ਇਹ ਨਾ ਕਿਹੋ ਕਿ ਫੋਨ ਦੇਖ ਰਿਹਾ, ਉਹ ਫੋਨ ਦੇ ਉੱਪਰ YouTube ਤੇ ਆਪਣੀਆਂ ਪੜ੍ਹਨ ਦੇ ਰਿਲੇਟਡ ਵੀਡੀਓਜ਼ ਦੇਖਦਾ। Parneet, please show one video, ਕਿਸੇ ਨੂੰ ਇਹ ਨਾ ਹੋਵੇ। ਆ ਦੇਖੋ ਮੇਰਾ ਪੁੱਤ ਪੜ੍ਹਨ ਦਾ, CBSE result check ਕਰਨ ਦਿਆ, ਪ੍ਰੀਵੀਅਸ ਕੱਟ ਆਫ ਦੇਖ ਰਿਹਾ ਹੈ। ਸਟ੍ਰੈਸ ਨਹੀਂ ਲੈਣਾ, ਖੁਸ਼ ਹੋ ਕੇ ਪੜ੍ਹਨਾ, ਠੀਕ ਹੈ? ਤੇ ਇੱਧਰ ਦੇਖੋ ਹੀਟਰ ਲਾ ਕੇ ਬੈਠਾ। ਬੱਚੇ ਹੀਟਰ ਇੰਨੀ ਕੋਲ ਨਹੀਂ ਲਾਣਾ ਹੈਗਾ, ਇਹਨੂੰ ਦੂਰ ਕਰ ਥੋੜਾ। ਹੁਣ ਤਾਂ ਇੰਨੀ ਠੰਡ ਵੀ ਨਹੀਂ ਅਮਨ, ਹੀਟਰ ਜਮਾ ਸਰਾਣੇ ਲਾ ਕੇ ਬੈਠਾ ਉਹ। ਫਤਿਹ ਚਲੋ ਛੱਡ ਦੋ ਹੁਣ, ਆ ਜਾਓ ਤੁਸੀਂ। ਕਰ ਲਿਆ ਵਿੱਚੋਂ ਕੱਢ ਲਏ ਪੱਤੇ ਪੱਤੇ ਜੇ, ਮਤਲਬ ਸਾਫ਼ ਜਿਹਾ ਕਰ ਲੈਣਾ ਸੀ ਨਾ, ਕਰ ਲਿਆ ਸੀ?
ਕੋਈ ਗੱਲ ਨਹੀਂ,
ਬਸ ਠੀਕ ਹੈ, ਓਕੇ। ਤੇ ਚਲੋ ਗਾਇਸ, ਆਪਾਂ ਹੁਣ ਤੁਹਾਨੂੰ ਮਿਲਾਂਗੇ ਕੱਲ ਨਵੇਂ ਵਲੌਗ ਦੇ ਨਾਲ। ਤੇ ਤਦ ਤੱਕ ਲਈ ਸਾਰੇ ਸਾਡੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕੱਲ ਸਾਰਿਆਂ ਨੂੰ ਬੈਸਟ ਵਿਸ਼ਿਜ਼ ਦੇਣ ਲਈ again thank you so much and love you all. Dal
ਜਿੰਨਾ ਤੁਹਾਨੂੰ ਲਾਲਚ ਨਾ ਭਾਜੀ, ਇੰਨਾ ਕਿਸੇ ਨੂੰ ਨਹੀਂ ਹੈਗਾ।
ਬਲਿੰਦਰ, ਦਾਲ ਕਿਵੇਂ ਬਣੀ?
ਦਾਲ ਬਹੁਤ ਯਮੀ ਬਣੀ ਹੈ।
ਹੈ।
ਤੁਸੀਂ ਆਪ ਹੀ ਬਣਾਈ ਨਾ, ਅਸੀਂ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਵੀ ਕਿੱਦਾਂ ਬਣੀ।
ਫੋਟੋ ਭੇਜੀ ਭੇਜਤੀ, ਹਾਂ ਇਹੀ ਕਿਹਾ ਏ।
ਬਲਿੰਦਰ ਕਹਿ ਰਿਹਾ ਕਿ ਦਾਲ ਬਹੁਤ ਘੈਂਟ ਬਣੀ ਆ।
ਹਾਂ, ਇੱਕ ਸਕਿਨ ਕਲਰ ਦਾ ਵੀ ਚਾਹੀਦਾ ਮੈਨੂੰ ਚਾਹੀਦਾ ਇੱਕ ਜਿਹੜਾ ਇੱਕ ਪਰਪਲ ਵਾਲਾ।
ਪਰ ਇੱਕ ਗੱਲ ਹੈ, ਤੁਹਾਨੂੰ ਪਤਾ ਜਦੋਂ ਜੈਂਟਸ ਕਿਚਨ 'ਚ ਕੰਮ ਕਰਦੇ ਤੇ ਗਾਹ ਬਹੁਤ ਪਾਉਂਦੇ ਆ। ਸਾਰੀ ਮੈਨੂੰ ਸੈਲਫ ਅਗੇਨ ਕਲੀਨ ਕਰਨੀ ਪੈਣੀ ਹੈ।
ਨਿੰਬੂ ਹੈ?
ਨਿੰਬੂ ਨਹੀਂ ਹੈਗਾ ਬਈ, ਅਸੀਂ ਠੰਡ 'ਚ ਨਿੰਬੂ ਲੁੰਬੂ ਨਹੀਂ ਰੱਖਦੇ ਹੈਗੇ। ਲੈ ਬਲਿੰਦਰ, ਆਹ ਕਰੋ ਤੁਸੀਂ ਨਾ,
ਹਾਂ, ਮੈਨੂੰ ਤੇ ਇਹ ਜੇ ਕੋਈ ਵਧੀਆ ਕੱਪੜਾ ਹੈਗਾ ਤਾਂ ਵਧੀਆ ਕੱਪੜਾ ਵਾਲਾ ਖਾਲੀ
ਆਹ ਡਸਟਬਿਨ 'ਚ ਥਰੋ ਕਰ ਦੋ ਤੇ ਮੈਂ ਕਰਾਂ। ਗਾਇਸ ਸਿਰਫ ਇੰਨੀ ਕੁ ਹੈਲਪ ਕਰ ਦਿਓ ਬਲਿੰਦਰ, ਮੈਂ ਜ਼ਿਆਦਾ ਹੈਲਪ ਨਹੀਂ ਕਰਾਉਂਦੀ, ਕਿਤੇ ਤੁਸੀਂ ਕਹੋ ਕਿ ਬਲਿੰਦਰ ਤੋਂ ਕੰਮ ਕਰਾਈ ਜਾਂਦੀ ਹੈ, ਹਨਾ ਬਲਿੰਦਰ?
ਦੇ ਨਾਲ ਤਿੰਨ ਨਹੀਂ ਕਰਨਾ ਹੈਗਾ।
ਬਲਿੰਦਰ ਤੁਸੀਂ ਵੀ ਦੱਸ ਦਿਓ, ਮੇਰੇ ਤੇ ਕਿਤੇ ਯਕੀਨ ਨਾ ਕਰੇ ਕੋਈ।
ਕੋਈ ਗੱਲ ਨਹੀਂ, ਤੁਹਾਨੂੰ
ਨਾ ਜੀ ਗਗਨ, ਮੈਂ ਤਾਂ ਬਸ ਇੰਨੀ ਕੁ ਹੈਲਪ ਚਾਹੀਦੀ ਹੈ ਮੈਂ ਕਿ ਮੇਰੀ ਇੰਨੀ ਕੁ ਹੈਲਪ ਕਰ ਦਿਓ, ਬਾਕੀ ਅਸੀਂ ਸਾਰੇ ਆਪ ਹੀ ਕਰ ਦਿੰਦੇ ਫਿਰ।